ਹਾਂਜੀ, ਅੱਜ ਆਪਾਂ ਬਣਾਵਾਂਗੇ ਲਾਲ ਮਿਰਚਾਂ ਦਾ ਅਚਾਰ। ਇਹ ਸੁੱਕੀਆਂ, ਮਤਲਬ ਕਿ ਨਾ ਜ਼ਿਆਦਾ ਸੁੱਕੀਆਂ ਤੇ ਨਾ ਜ਼ਿਆਦਾ ਗਿੱਲੀਆਂ ਮਿਰਚਾਂ ਲੈ ਲਈਆਂ ਆਪਾਂ ਨੇ ਲਾਲ। ਇਹਨਾਂ ਦੀਆਂ ਡੰਡੀਆਂ ਤੋੜ ਲਾਂਗੇ ਜੀ। ਆਪਾਂ ਨੇ ਪਹਿਲਾਂ ਇਹ ਧੋ ਕੇ ਸੁਕਾਈਆਂ ਨੇ, ਹੈ ਨਾ। ਪਾਣੀ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ, ਨਾ ਆਪਣੇ ਭਾਂਡੇ ਵਿੱਚ ਪਾਣੀ ਹੋਣਾ ਚਾਹੀਦਾ। ਤੇ ਆਪਾਂ ਨੇ ਦੋ ਦੋ ਜਾਂ ਤਿੰਨ ਤਿੰਨ ਟੋਟੇ ਕਰ ਲੈਣੇ ਨੇ। ਤੇ ਜਿਹੜਾ ਇਹ ਆਪਾਂ ਨੇ ਹੁਣ ਨਮਕ ਆ, ਆਪਣੀ ਮਿਰਚਾਂ ਦੇ ਹਿਸਾਬ ਨਾਲ ਲੈ ਲਿਆ ਜੀ। ਦੇਖੋ, ਵਿੱਚ ਆਪਾਂ ਨੇ ਮੇਥੇ ਤੇ ਜੀਰਾ ਰਲਾਇਆ ਜੀ। ਮੇਥੇ ਮਤਲਬ ਬਹੁਤ ਘੱਟ ਪਾਏ ਨੇ ਤੇ ਜੀਰਾ ਆਪਾਂ ਨੇ ਕਾਫੀ ਪਾ ਲਿਆ ਜੀ, ਹੈ ਨਾ, ਜਿਵੇਂ ਕਿ 3-4 ਚਮਚ, ਤੇ ਮੇਰੀ ਮਿਰਚਾਂ ਦੇ ਹਿਸਾਬ ਨਾਲ ਜੀ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਆਪਾਂ ਨੇ ਕੋਈ ਮਤਲਬ ਤੜਕਣੀ ਵਗੈਰਾ ਲੈ ਲੈਣੀ ਆ, ਹੈ ਨਾ, ਜਿੰਨੀ ਕੁ ਵੀ ਆਪਣੀਆਂ ਮਿਰਚਾਂ ਸਾਰੀਆਂ, ਹੈ ਨਾ, ਵਿੱਚ ਰਸ ਜਾਣ, ਜਿੰਨਾ ਕੁ ਤੇਲ ਉਹਦੇ ਉੱਤੇ ਆ ਜਾਵੇ, ਇੰਨਾ ਕੁ ਭਾਂਡਾ ਆਪਾਂ ਨੇ, ਹੈ ਨਾ, ਕਿ ਤੇਲ ਪਾ ਲੈਣਾ। ਤੇ ਆਪਾਂ ਹੁਣ ਇਹਨੂੰ ਗਰਮ ਕਰਾਂਗੇ ਜੀ। ਤੇ ਇਹਦੀ ਖਾਸੀਅਤ ਇਹ ਅਚਾਰ ਇਹ ਖਾਣ ਨੂੰ ਬਹੁਤ ਵਧੀਆ ਲੱਗਦਾ ਜੀ। ਤੇ ਮਤਲਬ, ਹੈ ਨਾ, ਕਿ ਇਹ ਤੁਰਤ ਤਿਆਰ ਹੋ ਜਾਂਦਾ ਖਾਣੇ ਨੂੰ। ਤੇ ਆਪਾਂ ਇਹਨੂੰ ਜਿਵੇਂ ਕਿ, ਹੈ ਨਾ, 2, 3 ਜਾਂ 4-5 ਮਹੀਨੇ ਤੱਕ ਵੀ, 4 ਮਹੀਨੇ ਤੱਕ ਵੀ ਰੱਖ ਸਕਦੇ ਹਾਂ ਜੀ। ਇਹ ਮਤਲਬ ਖਰਾਬ ਨਹੀਂ ਹੁੰਦਾ, ਬਸ ਪਾਣੀ ਨਹੀਂ ਲੱਗਣਾ ਚਾਹੀਦਾ। ਤੇ ਦੇਖੋ, ਇਹ ਆਪਾਂ ਨੇ, ਹੈ ਨਾ, ਨਮਕ ਵਿੱਚ ਮਿਰਚਾਂ ਜਿਵੇਂ ਰਲਾ ਲਈਆਂ ਤੇ ਤੇਲ ਆ ਜਿਹੜਾ ਆਪਣਾ ਬਿਲਕੁਲ ਇੱਕ ਵਾਰੀ ਗਰਮ ਕਰ ਲੈਣਾ ਆਪਾਂ ਨੇ। ਜਦੋਂ ਕੋਈ ਚੀਜ਼ ਪਕਾਉਂਦੇ ਹਾਂ ਆਪਾਂ, ਹੈ ਨਾ, ਤੇ ਆਪਾਂ ਬਿਲਕੁਲ ਗਰਮ ਕਰਦੇ ਹਾਂ, ਬਾਅਦ 'ਚ ਆਪਾਂ, ਹੈ ਨਾ, ਜਿਵੇਂ ਗੁਲਗੁਲੇ ਕਚੌਰੀਆਂ ਵਗੈਰਾ ਪਾਣੀਆਂ ਹੁੰਦੀਆਂ ਨੇ ਤੇ ਫੁੱਲ ਗਰਮ ਕਰ ਲੈਂਦੇ ਹਾਂ ਆਪਾਂ ਇੱਕ ਵਾਰੀ, ਤੇ ਉਸ ਤਰੀਕੇ ਗਰਮ ਕਰਨਾ। ਤੇ ਇਹ ਦੇਖੋ, ਵਿੱਚ ਹਿੰਗ ਪਾਤੀ ਮੈਨੇ ਤੇ ਮੇਰੀ ਤੜਕਣੀ ਹੈ ਜਿਹੜੀ ਤੇਲ ਨਾਲ ਭਰੀ ਹੋਈ ਹੈ ਜੀ। ਦੇਖੋ, ਹੈ ਨਾ, ਥੋੜ੍ਹਾ ਜਿਹਾ ਤੁਸੀਂ ਵੱਡਾ ਭਾਂਡਾ ਲੈ ਲਿਓ। ਤੇ ਇਹ ਤੇਲ ਮੇਰਾ ਥੋੜ੍ਹਾ ਜਿਹਾ ਬਾਹਰ ਨਿਕਲ ਗਿਆ ਤੇ ਆਪਾਂ ਨੇ ਸਾਰੀ ਮਿਰਚਾਂ ਦੇ ਉੱਪਰ ਪਾ ਦੇਣਾ ਤੇ ਰਿੱਝਦਾ ਰਿੱਝਦਾ ਤੇਲ ਪਾਉਣਾ ਆਪਾਂ ਨੇ। ਜਿਹੜੀਆਂ ਮਿਰਚਾਂ ਨੇ ਆਪਣੀਆਂ ਸਾਰੀਆਂ ਮਿਰਚਾਂ ਦੇ ਤੇ ਬਿਲਕੁਲ, ਹੈ ਨਾ, ਗਰਮ ਰਿੱਝਦਾ ਤੇਲ ਪਾਉਣਾ ਜੀ ਇਹਨਾਂ 'ਤੇ, ਤਾਂ ਹੀ ਇਹ ਆਪਣਾ ਤੁਰਤ ਖਾਣ ਵਾਸਤੇ ਤਿਆਰ ਹੋਏਗਾ ਜੀ। ਤੇ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਇਹ ਬਹੁਤ ਹੀ ਵਧੀਆ ਅਚਾਰ ਬਣਦਾ ਜੀ। ਇਹ ਤੁਸੀਂ ਕੀ, ਹੈ ਨਾ, ਬਣਾ ਕੇ ਖਾ ਕੇ ਤੇ ਫਿਰ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਦਾ ਬਣਿਆ ਜੀ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰੀ, ਜੇ ਬਿਲਕੁਲ ਥੋੜ੍ਹਾ ਬਣਾ ਕੇ ਦੇਖ ਲਿਓ, ਇਹ ਬਹੁਤ ਹੀ ਵਧੀਆ ਅਚਾਰ ਬਣਦਾ ਜੀ। ਤੇ ਹੁਣ ਆਪਾਂ ਦੇਖੋ ਇਹਦੇ ਵਿੱਚ ਸਿਰਕਾ ਪਾਵਾਂਗੇ, ਹੈ ਨਾ। ਇਹ ਸਿਰਕਾ ਤੁਸੀਂ ਕੋਈ ਵੀ ਲੈ ਸਕਦੇ ਹੋ ਜੀ, ਹੈ ਨਾ, ਕਾਲਾ ਜਾਂ ਚਿੱਟਾ, ਹੈ ਨਾ, ਕੋਈ ਵੀ। ਮੇਰੇ ਕੋਲ ਜਿਹੜਾ ਹੈਗਾ ਮੈਂਨੇ ਉਹ ਲੈ ਲਿਆ ਜੀ। ਦੇਖੋ, ਤੇ ਇਹ ਵੀ ਆਪਾਂ ਨੇ ਮਤਲਬ ਕਿ, ਹੈ ਨਾ, 4 ਕੁ ਚਮਚ ਪਾ ਲਏ, 4-5 ਚਮਚ ਜਿਵੇਂ, ਬਹੁਤਾ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਤੇ ਮਤਲਬ ਇਹਦੇ ਨਾਲ, ਹੈ ਨਾ, ਹੋਰ ਸਵਾਦਿਸ਼ਟ ਬਣ ਜਾਂਦਾ ਅਚਾਰ ਸਿਰਕਾ ਪਾਉਣ ਨਾਲ। ਤੇ ਆਪਾਂ ਹੁਣ ਇਹਨੂੰ ਬਿਲਕੁਲ ਕੀ ਰਲਾ ਕੇ ਠੰਡਾ ਕਰ ਲਾਂਗੇ ਜੀ। ਤੇ ਬਿਲਕੁਲ ਠੰਡਾ ਕਰ ਲੈਣਾ ਆਪਾਂ ਨੇ, ਜਮਾਂ ਕੀ ਕੋਸਾ ਵੀ ਨਹੀਂ ਹੋਣਾ ਚਾਹੀਦਾ, ਜਮਾਂ ਠੰਡਾ ਹੋ ਜਾਣ ਦੇ। ਜਦੋਂ ਆਪਣਾ ਅਚਾਰ ਹੋ ਜਾਊਗਾ ਤੇ ਫੇਰ ਆਪਾਂ ਨੇ ਜਿਹੜੇ ਭਾਂਡੇ ਵਿੱਚ ਪਾਉਣਾ, ਤੇ ਖਾਸ ਕਰਕੇ ਤਾਂ ਆਪਾਂ ਨੂੰ ਕੰਚ ਦੇ ਬਰਤਨ ਵਿੱਚ ਪਾਉਣਾ ਚਾਹੀਦਾ ਅਚਾਰ। ਤੇ ਜੇ ਨਹੀਂ ਵੀ ਹੈਗਾ ਤਾਂ ਆਪਾਂ ਪਲਾਸਟਿਕ ਦੇ ਵਿੱਚ ਬਿਲਕੁਲ ਠੰਡਾ ਕਰਕੇ ਪਾਵਾਂਗੇ। ਤੇ ਬਰਤਨ ਵਿੱਚ ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ ਜੀ। ਤਾਂ।